ਕੰਡਿਆਂ ਦੀ ਸੇਜ ਵਿਛਾਈ ਪਏ ਗੁਰੂ ਸਾਹਿਬ। ਉੱਥੇ ਫਿਰ ਦਇਆ ਸਿੰਘ ਨੇ ਆਖਿਆ, ਜੀਵੇਂ ਕਲਗੀਆਂ ਵਾਲਿਆ ਚੰਨ ਮਾਹੀਆ, ਕੁਝ ਯਾਦ ਹੈ ਬੀਤੀ ਬਤਾਈ ਤੈਨੂੰ। ਹੀਰੇ ਜੜੇ ਰੰਗੀਲੇ ਪੰਘੂੜਿਆਂ ਵਿੱਚ ਰਹਿੰਦੀ ਲੋਰੀਆਂ ਦਿੰਦੀ ਸੀ ਦਾਈ ਤੈਨੂੰ।
ਦਾਈ
ਮਤਾਂ ਪਿੰਡੇ ਤੇ ਕੋਈ ਝਰੀਟ ਆ ਜਾਏ, ਖਰਵੀ ਉਂਗਲ ਨਾ ਕਿਸੇ ਛੁਹਾਈ ਤੈਨੂੰ। ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ, ਤੱਤੀ ਵਾ ਨਾ ਚੰਨ ਨਾ ਲਾਈ ਤੈਨੂੰ। ਰਤਾ ਰਹਿ ਗਿਆ ਵੱਟ ਜੇ ਬਿਸਤਰੇ ਤੇ, ਰਾਤੀ ਰੱਖਿਆ ਉਹਨੇ ਜਗਾਈ ਤੈਨੂੰ। ਮੈਂ ਹੈਰਾਨ ਹਾਂ ਗੁਜਰੀ ਦੇ ਸੋਹਲ ਫੁੱਲਾ, ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ।
ਆਈ ਤੈਨੂੰ।
ਕੰਡਿਆਂ ਦੇ ਕਿਵੇਂ ਪੈ ਗਏ ਮਹਾਰਾਜ? ਮਰਦ ਦੀ ਅੱਖ ਖੁੱਲਦੀ ਹੈ, ਗੁਰੂ ਜੀ ਨੂੰ ਪੁੱਛਦੇ, ਮਰਦ ਕੰਡਿਆਂ ਦੀ ਸੇਜ ਤੇ ਇੱਥੇ ਕਿਵੇਂ ਨੀਂਦ ਆ ਗਈ? ਕਹਿੰਦੇ ਕਲਗੀਆਂ ਵਾਲੇ ਕਹਿੰਦੇ ਆ, ਮੈਂ ਵੀ ਸੂਲ ਸਾਂ ਸੂਲਾਂ ਵਿੱਚ ਸੂਲਾਂ ਵਾਂਗੂ, ਸੂਲਾਂ ਇੱਕ ਨਾ ਸੂਲ ਚੁਭਾਈ ਮੈਨੂੰ। ਦਇਆ ਸਿੰਘ ਜੇ ਸੱਚ ਤੂੰ ਪੁੱਛਣਾ ਏ, ਐਸੀ ਨੀਂਦ ਨਾ ਕਦੇ ਵੀ ਆਈ। ਗੁਰੂ ਜੀ ਕਹਿੰਦੇ ਇਹੋ ਜਿਹੀ ਨੀਂਦ ਨਹੀਂ ਕਦੀ ਆਈ। ਕਿਉਂ? ਕਿਉਂਕਿ ਜਿਹੜੇ ਕਰਜ਼ਾਈ ਦਾ ਕਹਿੰਦੇ ਕਰਜ਼ਾ ਲਹਿ ਜੇ ਬੰਦਾ ਸੌਖਾ ਹੋ ਕੇ ਸੌਂਦਾ ਹੈ। ਮੇਰੇ ਵੱਡੇ ਪੁੱਤ ਸ਼ਹੀਦ ਹੋ ਗਏ, ਮੇਰਾ ਕਰਜ਼ਾ ਲਹਿ ਗਿਆ। ਕਿਤੇ ਨਾ ਕਿਤੇ ਮਨ ਵਿੱਚ ਸੀ ਵੀ ਕੀ ਪਤਾ ਲੱਗਦਾ ਹੈ ਐਡੇ ਐਡੇ ਕਰੜੇ ਪਰਚੇ ਪੈਣਗੇ, ਕਿਤੇ ਕੋਈ ਡੋਲ ਹੀ ਨਾ ਜਾਵੇ। ਕੀ ਪਤਾ ਲੱਗਦਾ ਕਿੰਨੇ ਕਦੋਂ ਡੋਲ ਜਾਣਾ। ਮੈਨੂੰ ਹਮੇਸ਼ਾ ਇਹ ਬਣਿਆ ਰਹਿੰਦਾ ਸੀ ਵੀ ਕਿਤੇ ਡੋਲ ਨਾ ਜਾਵੇ। ਕਹਿੰਦੇ ਅਜੀਤ ਸਿੰਘ ਵੀ ਪੂਰੇ ਨੰਬਰ ਲੈ ਕੇ ਪਾਸ ਹੋਇਆ, ਜੁਝਾਰ ਸਿੰਘ ਵੀ ਪੂਰੇ ਨੰਬਰ ਲੈ ਕੇ ਪਾਸ ਹੋਇਆ। ਕਹਿੰਦੇ ਦੋਵੇਂ ਮੇਰੀਆਂ ਅੱਖਾਂ ਦੇ ਸਾਹਮਣੇ ਕੋਹ ਕੋਹ ਕੇ ਸ਼ਹੀਦ ਹੋ ਗਏ, ਕੱਟੇ ਤੇ ਗਏ, ਟੁਕੜੇ ਟੁਕੜੇ ਤੇ ਹੋ ਗਏ, ਪਰ ਮਨ ਉਹਨਾਂ ਨੇ ਡੁਲਾਏ। ਸੌਖੀ ਹੋਈ ਆ ਚੀਜ਼ ਵੇਖ ਕੇ ਵੀ ਇੰਨੇ ਕਾਇਮ ਮੇਰੇ ਪੁੱਤ। ਬਾਕੀ ਜਿੰਨੇ ਨਾਲ ਮੇਰੇ ਸਿੰਘ ਸੀ ਵੀ ਜਿਨ੍ਹਾਂ ਨੂੰ ਮੈਂ ਭਰੋਸਾ ਕਰਦਾ ਸੀ, ਜਿਨ੍ਹਾਂ ਤੇ ਜਿਨ੍ਹਾਂ ਤੇ ਮੈਂ ਵਿਸ਼ਵਾਸ ਕਰਦਾ ਸੀ, ਮੇਰਾ ਵਿਸ਼ਵਾਸ ਤੇ ਨਹੀਂ ਤੋੜਿਆ ਇਹਨਾਂ ਨੇ, ਮੇਰਾ ਭਰੋਸਾ ਤੇ ਨਹੀਂ ਤੋੜਿਆ। ਹੁਣ ਮੈਂ ਕਹਿੰਦਾ ਸੀ ਵੀ ਮੇਰਾ ਇੱਕ ਇੱਕ ਸਿੰਘ ਸਵਾ ਸਵਾ ਲੱਖ ਵਰਗਾ ਬਣ ਕੇ ਵਿਖਾਇਆ ਹੈ। ਮੇਰੇ ਪੁੱਤਾਂ ਨੇ ਵੀ ਪੂਰੀ ਕਸਰ ਨਹੀਂ ਛੱਡੀ ਕੋਈ। ਹੁਣ ਜੇ ਕਿਤੇ ਮਾੜਾ ਮੋਟਾ ਡੋਲ ਜਾਂਦੇ ਫੇਰ ਹੁਣ ਬਹੁਤ ਸੌਖਾ ਮੈਂ, ਹੁਣ ਸ਼ੱਕ ਨਹੀਂ ਰਿਹਾ ਕੋਈ ਵੀ ਜਿੱਦਾਂ ਦੇ ਰੋਲ ਮਾਡਲ ਮੈਂ ਬਣਾਉਣਾ ਚਾਹੁੰਦਾ ਸੀ ਉਦਾਂ ਦੇ ਬੰਦੇ ਬਣੇ। ਜਿਹੜੀ ਘਾੜਤ ਘੜਨੀ ਚਾਹੁੰਦਾ ਸੀ ਦਿਮਾਗ ਦੀ, ਉਹ ਘੜੀ ਗਈ ਹੈ। ਜੋ ਮੈਂ ਚਾਹੁੰਦਾ ਸੀ ਉਵੇਂ ਹੋਇਆ।
ਗੁਰੂ ਸਾਹਿਬ ਕਹਿੰਦੇ ਆ ਮੈਨੂੰ ਬੜੀ ਖੁਸ਼ੀ ਹੈ, ਤਾਂ ਕਰਕੇ ਦਇਆ ਸਿੰਘ ਮੈਂ ਕੰਡਿਆਂ ਤੇ ਪਿਆ ਵੀ ਬਹੁਤ ਆਨੰਦ 'ਚ ਪਿਆ ਸੀ ਵੀ ਜਿਹੜੀ ਜੋ ਮੇਰਾ ਮਿਸ਼ਨ ਹੈ ਨਾ, ਜੋ ਮੇਰਾ ਏਮ ਹੈ, ਮੈਂ ਆਪਣੇ ਏਮ ਵਿੱਚ ਕਾਮਯਾਬ ਹੋਇਆ, ਉਧਰ ਨੂੰ ਵਧਿਆ। ਮੇਰਾ ਟੀਚਾ ਜਿਹੜਾ ਹੈ ਨਾ ਉਹ ਸਫਲ ਹੋ ਰਿਹਾ। ਮੈਂ ਆਪਣੇ ਟੀਚੇ 'ਚ, ਜਿਹੜਾ ਮੇਰਾ ਟੀਚਾ ਬਣਾਇਆ ਹੋਇਆ ਸੀ ਉਹਦੇ 'ਚ ਮੈਂ ਸਫਲ ਹੋ ਰਿਹਾ। ਤੇ ਜਦੋਂ ਬੰਦਾ ਉਧਰ ਨੂੰ ਸਫਲ ਹੁੰਦਾ ਹੈ, ਉਹ ਕਿਤੇ ਨਾ ਕਿਤੇ ਖੁਸ਼ ਰਹਿੰਦਾ ਹੈ। ਉਹ ਫਿਰ ਰਸਤੇ ਦੇ ਵਿੱਚ ਆਉਣ ਵਾਲੀਆਂ ਦੁੱਖ ਤਕਲੀਫਾਂ ਨੂੰ ਨਹੀਂ ਵੇਖਦਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹ ਕੰਡਿਆਂ ਤੇ ਪੈ ਕੇ ਵੀ ਖੁਸ਼ ਨੇ, ਕਹਿੰਦੇ ਬਹੁਤ ਖੁਸ਼ ਹਾਂ ਮੈਂ, ਮੇਰੀ ਰੀਝ ਪੂਰੀ ਕਰਤੀ, ਮੈਂ ਚਾਹੁੰਦਾ ਸੀ ਵੀ ਐਂ ਹੋਵੇ, ਉਵੇਂ ਹੀ ਹੋਇਆ, ਜੋ ਮੈਂ ਚਾਹਿਆ ਉਦੋਂ ਵੱਧ ਕੇ ਬਣ ਕੇ ਵਿਖਾਇਆ, ਉਦੋਂ ਵੱਧ ਵੱਧ ਕੇ ਨਾ ਬਣ ਕੇ ਵਿਖਾਇਆ ਸਿੰਘਾਂ ਨੇ, ਥੱਲੇ ਨਹੀਂ ਰਿਹਾ ਕੋਈ, ਕੋਈ ਨਹੀਂ ਡੋਲਿਆ, ਬੜੇ ਕਾਇਮ ਰਹੇ ਸਾਰੇ। ਇਹ ਗੱਲ ਹੈ ਖੁਸ਼ੀ ਵਾਲੀ, ਆਹ ਹੈ ਜਿਹੜੀ ਬੰਦੇ ਨੂੰ ਅੰਦਰੋਂ ਕਾਇਮ ਕਰ ਦਿੰਦੀ ਹੈ। ਲਓ ਪਿਆਰਿਓ, ਹੁਣ ਸੁਣੋ ਧਿਆਨ ਨਾਲ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਦਇਆ ਸਿੰਘ ਹੋਣੀ ਕਹਿੰਦੇ ਮਹਾਰਾਜ ਹੁਣ ਫਿਰ ਮਾਛੀਵਾੜ ਦੇ ਜੰਗਲ ਚੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਹੁਣ ਇਸ਼ਨਾਨ ਕਰਨਾ ਹੈ, ਇਸ਼ਨਾਨ ਕਰੀਏ। ਫਿਰ ਕਹਿੰਦੇ ਉਹ ਖੂਹ ਹੈ ਜੀ ਨੇੜੇ, ਬਾਗ ਹੈ, ਬਾਗ ਦੇ ਵਿੱਚ ਖੂਹ ਹੈ, ਗੁਲਾਬੇ ਪੰਜਾਬੇ ਦਾ ਸੀ ਖੂਹ, ਬਾਗ ਵੀ ਲਾਇਆ ਹੋਇਆ ਸੀ। ਕਹਿੰਦੇ ਖੂਹ ਤੇ ਮਹਾਰਾਜ ਇਸ਼ਨਾਨ ਕਰਨਾ। ਕਹਿੰਦੇ ਚਲੋ ਭਾਈ। ਕਹਿੰਦੇ ਜਦੋਂ ਗੁਰੂ ਸਾਹਿਬ ਜੀ ਉੱਠ ਕੇ ਤੁਰਨ ਲੱਗੇ ਰਾਤ ਨੂੰ ਤੇ ਸੀ ਸਰੀਰ ਗਰਮ, ਕੰਡੇ ਵੀ ਵੱਜਦੇ ਰਹੇ, ਝਾੜੀਆਂ 'ਚ ਅੜਦਿਆਂ ਦਾ ਚੋਲਾ ਵੀ ਪਾਟ ਗਿਆ, ਪਜਾਮੀ ਕਈ ਥਾਂ ਤੋਂ ਪਾਟੀ ਪਈ ਹੈ, ਖੂਨ ਚੱਲਦਾ ਹੈ। ਰਾਤ ਤੇ ਸੀ ਗਰਮ ਤੁਰੇ ਆਏ। ਜਦੋਂ ਸਵੇਰੇ ਉੱਠ ਕੇ ਤੁਰਨ ਲੱਗੇ ਤੇ ਪਲਾਂਘ ਨਹੀਂ ਪੱਟੀ ਗਈ। ਕਹਿੰਦੇ ਜਦੋਂ ਪਲਾਂਘ ਨਾ ਨਾ ਪੱਟੀ ਗਈ, ਫਿਰ ਮਾਨ ਸਿੰਘ ਤਕੜਾ ਸੀ ਸਰੀਰ ਦਾ, ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ। ਮਾਨ ਸਿੰਘ ਕਹਿੰਦਾ ਜੀ ਮੈਨੂੰ ਤੁਸੀਂ ਹੁਕਮ ਕਰੋ ਮਹਾਰਾਜ, ਮੈਂ ਤੁਹਾਨੂੰ ਗੋਦੀ ਚੱਕ ਲਾਂ। ਗੁਰੂ ਗੋਬਿੰਦ ਸਿੰਘ ਕਹਿੰਦਾ ਮੈਂ ਤੁਹਾਨੂੰ ਕੰਧਾੜੇ ਚੱਕ ਲਾਂ। ਮਹਾਰਾਜ ਨੇ ਉਹਨੂੰ ਰੋਕਿਆ ਨਹੀਂ। ਉਹਨੇ ਫਿਰ ਬਸ ਇੰਨਾ ਵੇਖ ਲਿਆ ਨਾ ਵੀ ਮੈਨੂੰ ਚੁੱਪ ਕਰਕੇ ਗੁਰੂ ਜੀ, ਉਹਨੇ ਫਿਰ ਗੁਰੂ ਸਾਹਿਬ ਨੂੰ ਫਟਾਫਟ ਚੁੱਕ ਲਿਆ ਗੋਦੀ। ਚੁੱਕ ਤੁਰਿਆ ਨਹੀਂ ਸੀ ਜਾਂਦਾ, ਚੱਕ ਕੇ ਗੁਰੂ ਗੋਬਿੰਦ ਸਿੰਘ ਨੂੰ ਮਾਛੀਵਾੜ ਦੇ ਜੰਗਲ ਚੋਂ ਗੋਦ 'ਚ ਚੱਕ ਕੇ ਤੇ ਗੁਲਾਬੇ ਪੰਜਾਬੇ ਦੇ ਖੂਹ ਤੇ ਲੈ ਕੇ ਗਿਆ। ਹੁਣ ਜਦੋਂ ਉੱਥੇ ਖੂਹ ਤੇ ਪਹੁੰਚ ਗਏ, ਤੇ ਉੱਥੇ ਫਿਰ ਗੁਰੂ ਸਾਹਿਬ ਕਹਿੰਦੇ ਆ, ਕਹਿੰਦੇ ਜਿਵੇਂ ਹੁਣ ਆਪਾਂ ਇਦਾਂ ਵੀ ਆ ਦੇਣਾ ਤੁਹਾਡਾ ਦਿੱਤਾ ਕਿਵੇਂ ਜਾਊਗਾ, ਆ ਤੁਹਾਡਾ ਦੇਣਾ ਦਿੱਤਾ ਕਿੱਥੇ ਜਾਊਗਾ, ਇੰਨੀ ਇੰਨੀ ਤੁਸੀਂ ਬਈ ਸਿਰ ਧੜ ਦੀ ਬਾਜੀ ਤੱਕ ਲਾਤੀ। ਪਹਿਲਾਂ ਤੇ ਲੜੇ ਹੋ, ਘਰ ਬਾਰ ਛੱਡ ਕੇ ਆਏ ਹੋ, ਫਿਰ ਤੁਸੀਂ ਅਨੰਦਪੁਰ ਸਾਹਿਬ ਮੇਰੇ ਨਾਲ ਹੀ ਸੀ, ਫਿਰ ਅੱਜ ਸਰਸਾ ਪਾਰ ਕੀਤਾ, ਉੱਥੇ ਵੀ ਨਾਲ ਹੀ ਰਹੇ, ਫਿਰ ਚਮਕੌਰ ਦੀ ਗੜ੍ਹੀ 'ਚ ਲੜੇ ਵੀ ਹੋ। ਧੰਨੋ ਪਿਆਰਿਓ, ਮਹਾਰਾਜ ਕਹਿੰਦੇ ਧੰਨ। ਉੱਥੇ ਫਿਰ ਮਾਨ ਸਿੰਘ ਨੇ ਕਿਹਾ, ਦਇਆ ਸਿੰਘ ਹੋਣੀ, ਧਰਮ ਸਿੰਘ ਹੋਣੀ ਕੋਲ ਹੀ ਖੜੇ ਐ। ਅੱਜ ਮਹਾਰਾਜ ਕਹਿੰਦੇ ਮੈਨੂੰ ਚੱਕ ਕੇ ਲਿਆਇਆ ਵੇਖ। ਕਹਿੰਦਾ ਮਹਾਰਾਜ ਤੁਹਾਨੂੰ ਚੱਕਣ ਦਾ ਕੋਈ ਮੈਨੂੰ ਭਾਰ ਲੱਗਣਾ? ਗੁਰੂ ਗੋਬਿੰਦ ਸਿੰਘ ਨੂੰ ਗੋਦੀ ਚੱਕਣ ਦੀ ਮੈਨੂੰ ਤਕਲੀਫ ਹੋਊ ਕਿਤੇ? ਤੁਸੀਂ ਪਤਾ ਨਹੀਂ ਕਿੰਨਿਆਂ ਕੁ ਦਾ ਭਾਰ ਚੱਕੀ ਫਿਰਦੇ ਹੋ, ਕਿੰਨਿਆਂ ਕੁ ਦੀਆਂ ਤਕਲੀਫਾਂ ਚੱਕੀ ਫਿਰਦੇ ਹੋ, ਕਿੰਨੇ ਲੋਕਾਂ ਨੂੰ ਹਸਾਉਣ ਵਾਸਤੇ ਤੁਸੀਂ ਆਪਣੇ ਸਾਰਾ ਕੁਝ ਹੀ ਲੁਟਾਤਾ। ਲੋਕਾਂ ਦੇ ਦਿਮਾਗ 'ਚ ਗੱਲ ਬਹਿ ਜੇ, ਤੁਸੀਂ ਸਭ ਕੁਝ ਕੁਰਬਾਨ ਕਰਨ ਨੂੰ ਤਿਆਰ ਹੋ, ਤੇ ਮੈਨੂੰ ਇਹਦੇ ਨਾਲ ਕੀ ਹੋ ਚੱਲਿਆ, ਮੈਂ ਜੇ ਗੋਦੀ ਚੱਕ ਲਿਆ। ਬਾਕੀ ਗੁਰੂ ਗੋਬਿੰਦ ਸਿੰਘ ਜੀ, ਅਸੀਂ ਆਪਣੇ ਆਪ ਨੂੰ ਬੈ ਕਰ ਚੁੱਕੇ ਹਾਂ। ਜਿੱਦੇ ਜਿੱਦੇ ਦੇ ਤੁਹਾਡੇ ਨਾਲ ਵਾਅਦਾ ਕੀਤਾ, ਅੰਮ੍ਰਿਤ ਛਕਿਆ, ਸਿੰਘ ਸਜੇ, ਤੁਹਾਡੇ ਨਾਲ ਆਏ, ਉਹਦੇ ਦੇ ਅਸੀਂ ਆਪਣੇ ਆਪ ਨੂੰ ਬੈ ਕਰ ਚੁੱਕੇ ਹਾਂ। ਕਬਜ਼ਾ ਹੀ ਲੈਣਾ, ਜਿੱਦੇ ਕਹੋਗੇ ਉਦੋਂ ਹੀ ਲੈ ਲਿਓ। ਆਖੋ ਸਤਨਾਮ ਹੁਣ ਤੇ ਤੁਸੀਂ ਕਬਜ਼ਾ ਲੈਣਾ।
ਸ੍ਰੀ ਵਾਹਿਗੁਰੂ।
ਜੇ ਤੇ ਕਹਿ ਦਿੰਦੇ ਅਨੰਦਪੁਰ ਸਾਹਿਬ ਵੀ ਚਲੋ ਲੜੋ, ਉੱਥੇ ਮਰ ਜਾਂਦੇ। ਜੇ ਕਹਿ ਦਿੰਦੇ ਚਮਕੌਰ ਦੀ ਗੜ੍ਹੀ 'ਚ ਲੜ ਕੇ ਮਰੋ, ਅਸੀਂ ਉੱਥੇ ਮਰ ਜਾਂਦੇ। ਹੁਣ ਜਿੱਦੇ ਕਿਤੇ ਤੁਹਾਡਾ ਜੀ ਕੀਤਾ, ਉਹਦੇ ਇਸ਼ਾਰਾ ਕਰ ਦਿਓ ਵੀ ਚਲੋ ਬਈ ਮਾਨ ਸਿੰਘਾ ਚੱਲ, ਟੁਕੜੇ ਟੁਕੜੇ ਹੋ ਕੇ ਆਪਾਂ ਕੁਰਬਾਨ ਕਰਾਂਗੇ, ਬੈ ਕਰੀ ਬੈਠੇ ਆ, ਬਸ ਕਬਜ਼ਾ ਲੈਣਾ, ਜਿੱਦੇ ਕਹੋਗੇ ਹਾਜ਼ਰ ਹੈ ਜਾ। ਐਦਾਂ ਦੇ ਸੀ। ਪਰ ਇਹ ਪਤਾ ਕਿਉਂ ਸੀ? ਕਿਉਂਕਿ ਗੁਰੂ ਗੋਬਿੰਦ ਸਿੰਘ ਖੁਦ ਜਾਨ ਵਾਰਨ ਵਾਲੇ ਸੀ। ਉਹਨਾਂ ਦੇ ਜਾਨ ਉਹਦੇ ਤੋਂ ਵਾਰਨ ਨੂੰ ਜੀ ਕਰਦਾ ਜਿਹੜਾ ਜਾਨ ਵਾਰਨ ਵਾਲਾ ਹੋਵੇ। ਕੁਰਬਾਨ ਹੋਣ ਨੂੰ ਉਹਦੇ ਤੋਂ ਜੀ ਕਰਦਾ ਜਿਹੜਾ ਕੁਰਬਾਨ ਖੁਦ ਹੋਣ ਵਾਲਾ ਹੋਵੇ। ਇਹ ਚੇਤਾ ਰੱਖਿਓ। ਅੱਜ ਦੇ ਜਿਹੜੇ ਸਾਡੇ ਆਗੂ ਨੇ, ਸਾਨੂੰ ਪਤਾ ਹੀ ਹੈ ਵੀ ਯਾਰ ਆਪ ਦੀਆਂ ਜੇਬਾਂ ਜੀਆਂ ਭਰਦੇ ਆ, ਆਪ ਦਾ ਹੀ ਬਣਾਈ ਜਾਂਦੇ ਆ। ਫਿਰ ਜਿਹੜੇ ਜੇਬਾਂ ਭਰਨ ਵਾਲੇ ਆਗੂ ਹੋਣਗੇ, ਫਿਰ ਉਹਨਾਂ ਦੇ ਮਗਰ ਲੱਗਣ ਵਾਲੇ ਵੀ ਜੇਬਾਂ ਭਰਨ ਵਾਲੇ ਹੋਣਗੇ ਵੀ ਚੱਲ ਭੇਲੀ।